ਵੈਘੁਰ ਜੀ ਦਾ ਖਾਲਸਾ ਵੈਘੁਰ ਜੀ ਕੀ ਫਤਿਹ ਸਾਧ ਸੰਗਤ ਜੀ ਦੁਪਹਿਰੇ ਸਾਹਿਬ ਬਾਰੇ ਗੱਲ ਕਰਾਂਗੇ ਕਿ ਸ਼ਹੀਦਾਂ ਦੇ ਸਥਾਨ ਤੇ ਐਤਵਾਰ ਵਾਲੇ ਦਿਨ ਦੁਪਹਿਰਾ ਸਾਹਿਬ ਲੱਗਦਾ ਹੈ ਦੁਪਹਿਰਾ ਦਾ ਜਿਹੜਾ ਅਰਥ ਹੈ ਮਨ ਲਓ ਕਿ ਜਿਵੇਂ ਚਾਰ ਪਹਿਰਾ ਦਾ ਦਿਨ ਹੁੰਦਾ ਹੈ ਤਿੰਨਾਂ ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ ਤੇ ਚਾਰ ਪਹਿਰਾ ਨੂੰ ਮੰਨ ਲਓ ਕਿ ਇੱਕ ਮੰਨ ਲਓ ਕਿ ਦਿਨ ਗਏ ਦਿੰਦੇ ਨੇ ਸੋ ਇਹ ਚਪੈਰਾ ਸਾਹਿਬ ਦਾ ਬਹੁਤ ਸਾਰੇ ਲੋਕ ਜਿਹੜੇ ਕੁਝ ਹੈਗੇ ਨੇ ਜਿਹੜਾ ਵਿਰੋਧ ਵੀ ਕਰਦੇ ਨੇ ਪਰ ਬਹੁਤ ਸਾਰੀਆਂ ਜਿਆਦਾ ਸੰਗਤਾਂ ਨੇ ਜਿਹੜਾ ਮੰਨ ਲਓ ਵੀ ਉੱਥੇ ਜਾ ਕੇ ਹਾਜ਼ਰੀ ਭਰਦੀਆਂ ਨੇ ਤੇ ਉਹਨਾਂ ਦੀਆਂ ਮਨੋ ਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ ਚਪੈਰਾ ਸਾਹਿਬ ਇੱਕ ਗੁਰਮਤ ਦਾ ਮੰਨ ਲਓ ਸਮਾਗਮ ਹੈ ਇੱਕ ਗੁਰਮਤ ਦਾ ਸਮਾਗਮ ਹੈ ਵੀ ਜਿੱਥੇ ਸੰਗਤਾਂ ਜਾਂਦੀਆਂ ਨੇ ਬਾਣੀ ਪੜ੍ਹਦੀਆਂ ਨੇ ਤੇ ਬਾਣੀ ਪੜ੍ਹਦੀਆਂ ਨੇ ਤੇ ਉਹਨਾਂ ਦੀਆਂ ਮਨੋ ਕਾਮਨਾਵਾਂ ਹੁੰਦੀਆਂ ਹੁੰਦੀਆਂ ਨੇ 12 ਵਜੇ ਤੋਂ 4 ਵਜੇ ਤੱਕ ਜਿਹੜਾ ਦੁਪਹਿਰਾਂ ਸਹਿਬ ਦੇ ਵਿੱਚ ਹਾਜ਼ਰੀ ਭਰੀ ਜਾਂਦੀ ਹੈ ਸੰਗਤਾਂ ਵੱਲੋਂ ਪਹਿਲਾਂ ਪੰਜ ਪਾਠ ਜਪਜੀ ਸਾਹਿਬ ਦੇ ਕਰਦੇ ਨੇ ਦੇਖੋ ਪੰਜ ਪਾਠ ਜਪਜੀ ਸਾਹਿਬ ਦੇ ਜਪਜੀ ਸਾਹਿਬ ਦੇ ਪਾਠ ਦੀ ਕਿੰਨੀ ਮਹਾਨਤਾ ਹੈ ਕਿ ਭਾਈ ਗੋਪਾਲਾ ਜੀ ਪਾਠ ਪੜ੍ਹਦੇ ਪਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਹੌਲੀ-ਹੌਲੀ ਆਪਣੀ ਗੱਦੀ ਛੱਡੀ ਜਾਂਦੇ ਸਨ ਇਹ ਜਿਹਾ ਸੀ ਵਾਲੇ ਉਹਨਾਂ ਦਾ ਮਨ ਚਲੋ ਘੋੜਿਆ ਧਿਆਗ ਤੇ ਉਹਨਾਂ ਨੂੰ ਘੋੜੇ ਦੇ ਦਿੱਤੇ ਵੀ ਦੇਖੋ ਗੁਰੂ ਘਰ ਗੁਰਬਿੰਦ ਸਾਹਿਬ ਜੀ ਨੇ ਕਹੇ ਕਿ ਜਿਹੜਾ ਸ਼ੁੱਧ ਭਾਵਨਾ ਨਾਲ ਬਾਣ ਸੁਣਾਊਗਾ ਨਾ ਤੇ ਉਹਦੇ ਤੇ ਸਾਡੀ ਮੰਨ ਲਓ ਕਿ ਖੁਸ਼ੀ ਹੋਵੇਗੀ ਤੇ ਇੰਨੀ ਮਹਾਨਤਾ ਹੈ ਜਪਜੀ ਸਾਹਿਬ ਦੇ ਬਾਣ ਦੀ ਕਿ ਗੁਰੂ ਜੀ ਆਪਣੀ ਗੁਰਗੱਦੀ ਹੀ ਤੇਰੇ ਲੱਗੇ ਸੀ ਜਿਹੜਾ ਸੱਚੇ ਮਨ ਦੇ ਨਾਲ ਪੜੇ ਤੇ ਇਹ ਛੋਟੀਆਂ-ਮੋਟੀਆਂ دنیਵੀਂ ਮਨੋ ਕਾਮਨਾਵਾਂ ਇਹ ਗੁਰੂ ਵਾਸਤੇ ਪੂਰੀਆਂ ਕਰਨੀਆਂ ਤੇ ਕੋਈ ਵੱਡੀ ਗੱਲ ਨਹੀਂ ਫਿਰ ਅ ਦੋ ਚੌਪਾਈ ਸਾਹਿਬ ਦੇ ਪਾਠ ਕਰਨੇ ਆ ਕਿ ਦੇਖੋ ਚੌਪਾਈ ਸਾਹਿਬ ਤੇ ਪਾਠ ਕਰਨ ਦੇ ਨਾਲ ਵੀ ਹਨਾ ਤੁਮਹਿ ਛਡ ਕੋਈ ਅਵਰਨ ਧਾਉ ਜੋ ਵਰਜ ਹਉ ਸੁਖਮਤੇ ਪਾਉ ਕਿ ਮੈਂ ਜੋ ਵੀ ਚਾਹਣਾ ਹਾਂ ਉਹ ਮੈਂ ਤੇਰੇ ਕੋਲੋਂ ਪ੍ਰਾਪਤ ਕਰਨਾ ਤੈਨੂੰ ਛੱਡ ਕੇ ਮੈਂ ਹੋਰ ਕਿਸੇ ਨੂੰ ਨਹੀਂ ਤੇ ਹੁੰਦਾ 함ਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਸ਼ਾ ਸਾਡੇ ਮਨ ਦੀ ਇੱਛਾ ਕੀ ਹੈ ਕਿ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਕਿ ਸਾਨੂੰ ਆਪਣਾ ਜਾਣ ਕੇ ਆਪਣੇ ਲੜ ਲਾ ਗੁਰੂ ਜੀ ਸਾਨੂੰ ਸਿਮਰਨ ਦੇ ਲੜ ਲਾ ਦੇ ਦੇਖੋ ਚੋਪਈ ਸਾਹਿਬ ਦੀ ਬਾਣੀ ਦੇ ਅਰਥ ਹੀ ਕਿੰਨੇ ਡੂੰਘੇ ਆ ਤੇ ਜਿਹੜਾ ਚੋਪਈ ਸਾਹਿਬ ਦਾ ਪਾਠ ਨਹੀਂ ਕਰਦਾ ਉਹ ਤੇ ਕਿੰਨੀ ਮਹਾਨਤਾ ਹੈ ਉਹਦੀ ਤੇ ਉਹਨੂੰ ਹੀ ਕਿੰਨਾ ਫਲ ਮਿਲਦਾ ਹੋਵੇਗਾ ਫਿਰ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਦੇ ਮਾਨ ਵਿਸਰਾਮ ਸੁਖਮਨੀ ਸਾਹਿਬ ਦਾ ਪਾਠ ਜਿਹੜੀ ਸਾਰੇ ਸੁੱਖਾਂ ਦੀ ਮਣੀ ਆ ਤੇ ਉਹ ਪਰਮੇਸ਼ਰ ਦਾ ਨਾਮ ਜਿਹੜਾ ਜਿਹੜਾ ਉਹ ਪਗਤਾਂ ਦੇ ਹਿਰਦੇ ਵਿੱਚ ਵਸਦਾ ਏ ਪਰਮੇਸ਼ਰ ਦਾ ਨਾਮ ਹੈ ਹਨ ਹਰ ਸਿਮਰਨ ਕੀ ਉਹ ਸਗਲ ਅਕਾਰਾ ਹਰ ਸਿਮਰਨ ਮੈਂ ਆਪ ਨਰੰਕਾਰਾ ਇਹ ਪਰਮੇਸ਼ਰ ਦੇ ਸਿਮਰਨ ਦੇ ਨਾਲ ਹੀ ਸਾਰਾ ਜਗਤ ਬਣਿਆ ਏ ਤੇ ਜਿੱਥੇ ਸਿਮਰਨਿਆ ਜਿੱਥੇ ਵਾਹਿਗੁਰੂ ਦੀ ਯਾਦਿਆ ਉਥੇ ਪ੍ਰਮਾਤਮਾ ਆਪ ਵਸਦਾ ਦੇਖੋ ਸੁਖਮਨੀ ਸਾਹਿਬ ਦੇ ਪਾਠ ਦੀ ਕਿੰਨੀ ਮਹਾਨਤਾ ਹੈ ਕਿ ਜਿਹੜੀ ਸੰਗਤ ਫਿਰ ਉਥੇ ਮੰਨ ਲਓ ਕਿ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੈ ਕਿਉਂਕਿ ਜਿਹੜੀ ਅਰਦਾਸ ਹੈ ਨਾ ਸਿੱਖ ਨੇ ਕੀ ਕਰਨਾ ਹੈ ਕਿ ਦੇਖੋ ਸੇਕ ਸਵੇਰੇ ਵੀ ਅਰਦਾਸ ਕਰਦਾ ਏ ਸ਼ਾਮਾਂ ਨੂੰ ਵੀ ਅਰਦਾਸ ਕਰਦਾ ਏ ਜਦੋਂ ਵੀ ਕੋਈ ਕੰਮ ਕਰਨਾ ਏ ਅਰਦਾਸ ਕਰਦਾ ਏ ਦੁੱਖ ਤਕਲੀਫ ਸੁੱਖ ਦੇ ਵੇਲੇ ਵੀ ਸ਼ੁਕਰਾਨੇ ਦੀ ਅਰਦਾਸ ਕਿ ਅਰਦਾਸ ਜਿੱਥੇ ਅਰਦਾਸ ਆ ਨਾ ਕਿ ਉੱਥੇ ਮੰਨ ਲਓ ਕਿ ਰੱਬ ਦੀ ਯਾਦ ਆ ਗਈ ਉਹਦੇ ਤੇ ਇਹ ਜਿਹੜਾ ਅਰਦਾਸ ਵਿੱਚ ਜੁੜ ਗਿਆ ਉਹ ਸਮਝ ਲਓ ਕਿ ਰੱਬ ਦੇ ਨਾਲ ਜੁੜ ਗਿਆ ਸਵਰਦਾਸ ਵਿੱਚ ਜੁੜਨਾ ਫਿਰ ਹੁਕਮਨਾਮਾ ਗੁਰੂ ਦਾ ਹੁਕਮਾ ਜੋ ਵੀ ਗੁਰੂ ਦਾ ਹੁਕਮ ਆ ਉਹਨੂੰ ਫਿਰ ਸਿਰ ਮੱਥੇ ਤੇ ਮੰਨਣਾ ਨਾ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ ਹੁਕਮ ਨਾਵਾ ਸਾਹਿਬ ਸੁਣਨਾ ਸੋ ਸਿਰ ਜਿਹੜਾ ਸਾਰੀ ਹਾਜ਼ਰੀ ਭਰਦਾ ਏ ਤੇ ਉਹਦੇ ਕਿੰਨੇ ਵੱਡੇ ਭਾਰ ਹੋਣਗੇ ਤੇ ਉਹ ਉਸ ਮਨੁੱਖ ਦਾ ਜੀਵਨ ਕਿਉਂ ਨਹੀਂ ਸਕਦਾ ਹੋਵੇਗਾ ਜੇ ਸੰਗਤਾਂ ਉੱਥੇ ਜਾਂਦੀਆਂ ਨੇ ਤੇ ਸੰਗਤਾਂ ਨੂੰ ਤੋੜਨਾ ਨਹੀਂ ਚਾਹੀਦਾ ਸਗੋਂ ਜੋੜਨਾ ਚਾਹੀਦਾ ਜੋੜਨ ਵਾਲਾ ਵੱਡਾ ਹੁੰਦਾ ਏ ਤੇ ਤੋੜਨ ਵਾਲਾ ਜਿਹੜਾ ਹੁੰਦਾ ਨਾ ਉਹ ਤੇ ਅਕਿਰਤ ਕਰਨ ਤੇ ਪਾਪੀ ਹੁੰਦਾ ਏ ਉਹ ਸੰਗਤਾਂ ਨੇ ਜਿਹੜੀਆਂ ਮਨੋਗਾਮਨਾਵਾਂ ਨੇ ਜਾਂ ਕੋਈ ਦੁੱਖ ਹੈ ਤਕਲੀਫ ਹੈ ਆਪਣੇ ਗੁਰੂ ਨੂੰ ਦੱਸਣਾ ਹੈ ਤੇ ਬਾਣੀ ਦਾ ਹੀ ਪੱਲਾ ਪੜਨਾ ਕਿਉਂਕਿ ਜੇ ਸੰਗਤਾਂ ਜਿਹੜੇ ਲੋਕ ਜਿਹੜੇ ਹੁਣ ਜਿਵੇਂ ਬਾਣੀ ਨੂੰ ਛੱਡ ਕੇ ਗੁਰੂ ਘਰ ਨੂੰ ਛੱਡ ਕੇ ਜਿਹੜੇ ਕਬਰਾਂ ਦੇ ਮੜੀਆਂ ਤੇ ਜਾਂਦੇ ਨੇ ਉਹਨਾਂ ਨੂੰ ਫਿਰ ਕੀ ਕਵਾਂਗੇ ਹਨਾ ਤੇ ਕਿਉਂਕਿ ਹੁਣ ਤੇ ਸੰਗਤ ਇੱਧਰ ਆਉਂਦੀ ਪਈ ਤੇ ਜਿਹੜੀ ਸੰਗਤ ਗੁਰਮਤ ਸਮਾਗਮ ਦੇ ਵਿੱਚ ਜੁੜ ਕੇ ਬਾਣੀ ਪੜਦੀ ਆ ਤੇ ਉਹਨਾਂ ਦੇ ਤੇ ਵੱਡੇ ਭਾਗ ਨੇ ਤੇ ਨਹੀਂ ਤਾਂ ਉਹਨਾਂ ਨੂੰ ਕਿ ਆਪਾਂ ਮਾੜਾ ਕਹਿੰਦੇ ਆ ਜਿਹੜੇ ਕਬਰਾਂ ਤੇ ਜਾਂਦੇ ਨੇ ਗੁਰੂ ਨੂੰ ਛੱਡ ਕੇ ਠੀਕ ਆ ਬਈ ਤੂੰ ਬਤਾਨਾ ਪੜੋ ਹਰ ਬਿਨ ਹੋਰ ਨਾ ਪੁੱਜਿਓ ਮੜੇ ਮਸਾਨਾ ਜਾਈਂ ਪੀ ਇੱਥੇ ਸੰਗਤਾਂ ਨੇ ਕੋਈ ਦੁੱਖ ਤਕਲੀਫ ਅਤੇ ਉਹ ਮੰਗਣਾ ਤੇ ਆਪਣੇ ਰੰਗ ਕੋਲ ਹੋਈ ਹੈ ਨਾ ਹੁਣ ਭਗਤ ਕਬੀਰ ਜੀ ਕਹਿੰਦੇ ਨੇ ਭੁੱਖੇ ਭਗਤ ਨਾ ਕੀਜੇ ਜਿਹੜਾ ਮਾੜਾ ਆਪਣੀ ਨੀਂਜੇ ਹੁਣ ਗੁਰਬਾਣੀ ਦਾ ਫਰਮਾਨ ਹੈ ਜੇ ਕੀ ਬਿਰਥਾ ਹੋਵੇ ਗੁਰੂ ਦਾ ਅਰਦਾਸ ਕਰ ਕੋਈ ਵੀ ਦੁੱਖ ਤਕਲੀਫ ਆ ਤੇ ਗੁਰੂ ਦਾ ਹੀ ਉਹ ਦਾਸ ਰਹਿਣਾ ਗੁਰੂ ਦੇ ਅੱਗੇ ਅਰਦਾਸ ਕਰਨੀ ਆ ਸੋ ਇਸ ਕਰਕੇ ਜਿਹੜਾ ਹੈਗਾ ਨਾ ਪੀਚੋ ਪੈਰਾ ਸਾਹਿਬ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਚਾਹੀਦਾ ਸਾਬ ਉਹਦੇ ਕੋ ਗੁਰਮਤ ਸਮਾਗਮ ਹੈ ਜਿੱਥੇ ਸੰਗਤਾਂ ਜਾਂਦੀਆਂ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰਦੀਆਂ ਨੇ ਸੋ ਮੇਰੇ ਨਾਲ ਜਿਹੜੀਆਂ ਸੰਗਤਾਂ ਗਈਆਂ ਹਨਾ ਹੁਣ ਇੱਕ ਬੀਬੀ ਦਾ ਲੜਕਾ ਸੀ ਜਿਹਦਾ ਵੀਜ਼ਾ ਨਹੀਂ ਸੀ ਹੁੰਦਾ ਹਨਾ ਵੀ ਉਹਦਾ ਵੀਜ਼ਾ ਆ ਗਿਆ ਫਿਰ ਇੱਕ ਬੀਬੀ ਨੂੰ ਸਰੀਰ ਦੇ ਵਿੱਚ ਦੁੱਖ ਤਕਲੀਫ ਰਹਿੰਦੀ ਸੀ ਕਿ ਉਹਦੀ ਉਹ ਦੁੱਖ ਤਕਲੀਫ ਜਿਹੜੇ ਨਾ ਉਹ ਸਾਰੇ ਹੀ ਦੂਰ ਹੋ ਗਏ। ਸੋ ਇਸ ਤਰ੍ਹਾਂ ਇਸ ਤਰ੍ਹਾਂ ਸੰਗਤਾਂ ਤੇ ਜਿਹੜੀ ਨਾ ਸੰਗਤ ਵਿੱਚ ਜਿੱਦੂ ਸਾਰੀਆਂ ਸੰਗਤਾਂ ਬਾਣੀ ਪੜ੍ਹਦੀਆਂ ਸ਼ਰਧਾ ਭਾਵਨਾ ਦੇ ਨਾਲ ਤੇ ਉਹ ਇੱਕ ਵੱਖਰਾ ਹੀ ਮਾਹੌਲ ਬਣ ਜਾਂਦਾ ਹੈ। ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ ਜਿਵੇਂ ਰੱਬ ਕੋ ਥੇ ਬਸਦਾ ਹੈ ਹਨਾ ਤੇ ਰੱਬ ਵਸਦਾ ਹੈ ਤੇ ਉਹ ਰੱਬ ਫਿਰ ਉਹਨਾਂ ਤੇ ਕਿਰਪਾ ਕਰਦਾ ਹੈ ਹਨਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਇੰਨੇ ਮਹਾਨ ਯੋਧੇ ਵੀ ਨੇ ਤੇ ਜਿਹੜੇ ਸੰਤ ਤੇ ਸਿਪਾਈ ਨੇ ਤੇ ਜਿਨ੍ਹਾਂ ਨੇ ਕਿੰਨੇ ਕਿੰਨੇ ਪਾਠ ਨੂੰ ਜਲਦੀ ਸਾਹਮਣੇ ਕਰਨੇ ਹਨਾ ਤੇ ਸਿਮਰਨ ਉਹਨਾਂ ਨੇ ਕਰਦੇ ਰਹਿਣਾ ਮੋਠ ਚੋਲਿਆਂ ਦੀ ਉਹਨਾਂ ਨੇ ਛੱਕ ਲੈਣੇ ਪਾਣੀ ਪੀ ਲੈਣਾ ਤੇ ਸੋ ਕਿੰਨੀ ਉਹਨਾਂ ਨੇ ਬਾਣੀ ਲਿਖੀ ਆ ਕਿੱਡੇ ਤਗੜੇ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ ਨਾਨਕ ਬ੍ਰਹਮ ਗਿਆਨੀ ਸਰਬ ਕਾਟਾ ਨੇ ਕਿਤਨੇ ਮਹਾਨ ਬ੍ਰਹਮ ਗਿਆਨੀ ਨੇ ਤੇ ਐਸੇ ਮਹਾਂ ਪ੍ਰਖੰਡੇ ਰਾਈਂ ਐਸੇ ਜਿਹੜੇ ਗੁਰੂ ਦੇ ਪਿਆਰੇ ਗੁਰਮੁਖ ਪਿਆਰੇ ਸਿੱਖ ਨੇ ਤੇ ਉਹਨਾਂ ਦੇ ਰਾਹੀਂ ਜੀਵਨ ਇਹ ਜਾਚ ਆਉਂਦੀ ਆ ਨਾ ਕਿ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ ਤੇ ਐਸੇ ਗੁਰਮੁਖਾਂ ਵਾਸਤੇ ਕਿਹਾ ਨਾ ਬਾਣੀ ਵਿੱਚ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਨ ਕਾ ਇਹ ਸੁਭਾਉ ਜਨ ਕੇ ਸੰਗ ਚਿਤ ਆਵੇ ਨਾ ਉਹਨਾਂ ਦਾ ਤੇ ਮਨੋਰਥ ਹੀ ਇਹ ਆ ਨਾ ਸੰਸਾਰ ਦੇ ਵਿੱਚ ਆਉਣ ਦਾ ਕਿ ਉਹ ਆਪ ਨਾਮ ਜਪਦੇ ਨੇ ਤੇ ਹੋਰਨਾਂ ਨੂੰ ਵੀ ਨਾਮ ਜਪਾ ਕੇ ਤੇ ਕਿੰਨਿਆਂ ਨੂੰ ਸੰਸਾਰ ਤੋਂ ਤਾਰ ਦਿੰਦੇ ਨੇ ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਅਸੀਂ ਵੀ ਜਿਵੇਂ ਹਰ ਐਤਵਾਰ ਈ ਬੀੜ ਪਾਪਾ ਪੁੱਢਾ ਸਾਹਿਬ ਜੀ ਵਿਖੇ ਉਹ ਜਿੰਨੀਆਂ ਸੰਗਤਾਂ ਹੁੰਦੀਆਂ ਲਾਗਵਾਨ ਦੇ ਪਿੰਡਾਂ ਦੀਆਂ ਦੂਰੋਂ ਵੀ ਆਉਂਦੀਆਂ ਨੇ ਪਹਿਲਾਂ ਸਾਰਾ ਗੁਰਦੁਆਰਾ ਧੋਣਾ ਈ ਧੋ ਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ 1:30 ਵਜੇ ਤੋਂ ਲੈ ਕੇ 8 ਵਜੇ ਤੱਕ ਪਰਮਤ ਦਾ ਸਮਾਗਮ ਚੱਲਦਾ ਹੈ ਪਹਿਲਾਂ ਜਪ ਜੀ ਸਾਹਿਬ ਦੇ ਪਾਠ ਹੋਣੇ ਆ ਫਿਰ ਲੜੀਵਾਰ ਗੁਰਬਾਣੀ ਦੀ ਸੰਥਿਆ ਹੋਣੀ ਆ ਵੀ ਆਖਿਆ ਸਮੇਤ ਸਹਿਜ ਪਾਠ ਦੀ ਸੰਥਿਆ ਫਿਰ ਉਸ ਤੋਂ ਬਾਅਦ ਉਹਰਾ ਇਤਿਹਾਸ ਗੁਰਬਾਣੀ ਦੇ ਗੁਰਬਾਣੀ ਦੇ ਜਿਹੜਾ ਅਰਥ ਬੋਧ ਉਹ ਵੀ ਸੁਨਾਇਆ ਜਾਂਦਾ ਹੈ ਇਹ ਗੁਰਬਾਣੀ ਨਾਲ ਸੰਗਤ ਨੂੰ ਜੋੜਿਆ ਜਾਂਦਾ ਹੈ ਤੇ ਗੁਰ ਇਤਿਹਾਸ ਸੰਗਤ ਨੂੰ ਸੁਨਾਇਆ ਜਾਂਦਾ ਹੈ ਸੋ ਵੀ ਇੱਕ ਸਮਾਗਮ ਆ ਹਨਾ ਗੁਰਮਤ ਦਾ ਸਮਾਗਮ ਸੰਗਤ ਮਾਲੋ ਵੀ ਜੁੜਦੀ ਆ ਹਨਾ ਜੀ ਸੋ ਇਸ ਤਰ੍ਹਾਂ ਜਿਹੜੀ ਸੰਗਤ ਜੁੜਦੀ ਆ ਉਹਨਾਂ ਨੂੰ ਹੋਰ ਜੋੜਨਾ ਚਾਹੀਦਾ ਹੈ ਜੋੜਨੇ ਜਿੱਡਾ ਪੁੰਨ ਨੇ ਤੇ ਤੋੜਨੇ ਜਿੱਡਾ ਪਾਪ ਨੇ